ਸਤਿ ਸ਼੍ਰੀ ਅਕਾਲ ਜੀ, Jindabad Tv ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ ਕਿ ਬਠਿੰਡਾ 'ਚ ਲਾਇਸੈਂਸ ਰਾਈਫਲ ਸਾਫ਼ ਕਰਦੇ ਸਮੇਂ ਪਾਵਰਕਾਮ ਕਰਮਚਾਰੀ ਦੀ ਅਚਾਨਕ ਗੋਲੀ ਲੱਗਣ ਨਾਲ ਮੌਤ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਕਾਂਗਰਸ 'ਚ ਆਇਆ ਭੂਚਾਲ, ਆਗੂਆਂ ਨੂੰ ਹਾਈ ਕਮਾਨ ਵੱਲੋਂ ਵੱਡਾ ਝਟਕਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਕੂਲਾਂ ਵਿੱਚ ਫਿਰ ਵਧੀਆਂ ਛੁੱਟੀਆਂ, ਸੋਲਾਂ ਤੇ ਸਤਾਰਾਂ ਜਨਵਰੀ ਨੂੰ ਸੰਘਣੀ ਧੁੰਦ ਦੀ ਚੇਤਾਵਨੀ ਦੱਸੀ ਜਾ ਰਹੀ ਹੈ। ਵਿਦਿਆਰਥੀਆਂ ਲਈ ਵੱਡੀ ਖਬਰ ਹੈ, ਕੜਾਕੇ ਦੀ ਸਰਦੀ ਕਾਰਨ ਸਰਕਾਰ ਦਾ ਫੈਸਲਾ, ਹੁਣ ਇਸ ਤਰੀਕ ਤੋਂ ਖੁੱਲਣਗੇ ਸਕੂਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸਰਪੰਚ ਦਾ ਕਤਲ ਕਰਨ ਵਾਲੇ ਦੋ ਸ਼ੂਟਰ ਰਾਏਪੁਰ ਤੋਂ ਗ੍ਰਿਫਤਾਰ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਟਰੰਪ ਦੀ ਧਮਕੀ ਤੋਂ ਬਾਅਦ ਈਰਾਨ ਦੀ ਸਖਤ ਚੇਤਾਵਨੀ, ਸੰਸਦ 'ਚ ਲੱਗੇ ਡੈਥ ਟੂ ਅਮਰੀਕਾ ਦੇ ਨਾਅਰੇ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਰੁਜ਼ਗਾਰ ਦੀ ਲੋਹੜੀ ਮੰਗਣ ਗਏ ਬੇਰੁਜ਼ਗਾਰ ਨਾਲ ਧੱਕਾ ਮੁੱਕੀ, ਮੋਰਚਾ ਅਠਾਰਾਂ ਦਿਨ ਤੋਂ ਹੱਡ ਚੀਰਵੀਂ ਠੰਡ 'ਚ ਜਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਨਹਿਰ 'ਚ ਰੁੜਿਆ ਚਾਰ ਭੈਣਾਂ ਦਾ ਇਕਲੌਤਾ ਭਰਾ, ਗੋਤਾਖੋਰ ਦੀ ਮਦਦ ਨਾਲ ਭਾਲ ਜਾਰੀ। ਚਾਈਨਾ ਡੋਰ ਦੀ ਲਪੇਟ 'ਚ ਆਇਆ ਮੋਟਰਸਾਈਕਲ ਸਵਾਰ ਨੌਜਵਾਨ, ਮੱਥੇ ਅਤੇ ਨੱਕ ਤੇ ਲੱਗੇ ਤੀਹ ਟਾਂਕੇ, ਪੱਗ ਬੰਨ੍ਹੀ ਹੋਣ ਕਰਕੇ ਬਚੀ ਜਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੌਦਾਂ ਜਨਵਰੀ ਨੂੰ ਨਹੀਂ ਖੁੱਲਣਗੇ ਸਕੂਲ, ਕੜਾਕੇ ਦੀ ਠੰਡ ਵਿਚਾਲੇ ਛੁੱਟੀਆਂ 'ਚ ਵਾਧਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ 'ਚ ਚੰਨੀ ਦੀ ਅਗਵਾਈ ਹੇਠ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜੇਗੀ ਕਾਂਗਰਸ, ਹਾਈਕਮਾਨ ਨੇ ਵੜਿੰਗ ਰੰਧਾਵਾ ਤੋਂ ਸੀਐਮ ਅਹੁਦੇ ਦਾ ਦਾਅਵਾ ਛੁਡਵਾਇਆ। ਇਕਵੰਜਾ ਨਵ ਜੰਮੇ ਬੱਚਿਆਂ ਦੀ ਮਨਾਈ ਲੋਹੜੀ, Cm Maan ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਕੀਤੀ ਸ਼ਿਰਕਤ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ।